ਨਰਿੰਦਰ ਬੀਬਾ ਪੰਜਾਬ ਦੇ ਇੱਕ ਮਸ਼ਹੂਰ ਗਾਇਕਾ ਨੇ ਤੇ ਜਾਣੇ ਜਾਂਦੇ ਨੇ ਇਹ ਆਪਣੇ punjabi ਲੋਕ ਗੀਤਾਂ ਲਈ, ਮਿਰਜ਼ਾ ਸਾਹਿਬਾ, ਸੱਸੀ ਪੁੰਨੂ ਵਰਗੇ ਪਿਆਰ ਮੁਹੱਬਤ ਦੀਆਂ ਕਥਾਵਾਂ ਲਈ ਤੇ ਸਿੱਖ ਇਤਿਹਾਸ ਦੇ ਪੰਨਿਆਂ ਵਿੱਚੋਂ ਸਾਕਾ ਸਰਹਿੰਦ ਵਰਗੇ ਕਿੱਸੇ ਗਾਉਣ ਲਈ। ਨਰਿੰਦਰ ਬੀਬਾ ਦਾ ਜਨਮ ਤੇਰਾਂ ਅਪ੍ਰੈਲ ਉੱਨੀ ਸੌ ਇਕਤਾਲੀ ਨੂੰ ਹੋਇਆ। ਵੱਡੇ ਹੋਏ ਤਾਂ ਜਸਪਾਲ ਸਿੰਘ ਸੋਢੀ ਨਾਲ ਵਿਆਹ ਕਰ ਦਿੱਤਾ ਗਿਆ। ਉੱਨੀ ਸੌ ਸੱਠ ਵਿੱਚ ਉੱਨੀ ਸਾਲ ਦੀ ਉਮਰ ਵਿੱਚ ਗਾਇਕੀ ਦੀ ਸ਼ੁਰੂਆਤ ਕੀਤੀ ਤੇ ਜਗਤ ਸਿੰਘ ਜੱਗਾ ਉਹ ਗਾਇਕ ਸੀ ਜਿਹਦੇ ਨਾਲ ਪਹਿਲਾ ਡੁਇਟ ਗਾਣਾ ਰਿਕਾਰਡ ਕਰਵਾਇਆ ਤੇ ਇਸ ਤੋਂ ਬਾਅਦ ਬੀਬਾ ਜੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਕੁਝ ਹੀ ਸਾਲਾਂ ਵਿੱਚ ਇੱਕ ਸਫਲ ਗਾਇਕ ਵਜੋਂ ਸਥਾਪਿਤ ਹੋ ਗਏ। ਉੱਨੀ ਸੌ ਸੱਠ ਤੋਂ ਸ਼ੁਰੂ ਹੋਇਆ ਇਹ ਦੌਰ ਉੱਨੀ ਸੌ ਨੱਬੇ ਤੱਕ ਕਾਇਮ ਰਿਹਾ, ਜਿਹਦੇ ਵਿੱਚ ਹਰਚਰਨ ਗਰੇਵਾਲ, ਮੁਹੰਮਦ ਸਦੀਕ, ਦੀਦਾਰ ਸੰਧੂ ਤੇ ਕਰਨੈਲ ਗਿੱਲ ਵਰਗੇ ਅਨੇਕਾਂ ਨਾਮੀ ਕਲਾਕਾਰਾਂ ਨਾਲ ਡਿਊਟ ਗਾਣੇ ਰਿਕਾਰਡ ਕਰਵਾਏ। ਇਸ ਤੋਂ ਇਲਾਵਾ ਦੇਵ ਤਰੀਕੇਵਾਲਾ, ਬਾਬੂ ਸਿੰਘ ਮਾਨ ਤੇ ਇੰਦਰਜੀਤ ਹੁਸਨਪੁਰੀ ਵਰਗੇ ਮਸ਼ਹੂਰ ਗੀਤਕਾਰਾਂ ਦੇ ਲਿਖੇ ਗੀਤਾਂ ਨੂੰ ਆਪਣੀ ਆਵਾਜ਼ ਦੇ ਕੇ ਅਮਰ ਬਣਾ ਦਿੱਤਾ। ਬੀਬਾ ਜੀ ਦੇ ਮਸ਼ਹੂਰ ਗਾਣਿਆਂ ਵਿੱਚ ਸ਼ਹਿਰ ਲਾਹੌਰ ਅੰਦਰ, ਵਧਾਈਆਂ ਬੀਬੀ ਤੈਨੂੰ ਤੇ ਚੰਨ ਮਾਤਾ ਗੁਜਰੀ ਦੇ ਵਰਗੇ ਅਨੇਕਾਂ ਗੀਤ ਸ਼ਾਮਿਲ ਰਹੇ, ਜੋ punjabi folk ਨੂੰ ਪਿਆਰ ਕਰਨ ਵਾਲੇ ਅੱਜ ਵੀ ਸ਼ਿੱਦਤ ਨਾਲ ਸੁਣਦੇ ਨੇ। ਆਖਿਰ ਸਤਾਈ ਜੂਨ ਉੱਨੀ ਸੌ ਸਤਾਨਵੇਂ ਨੂੰ ਛਪੰਜਾ ਸਾਲ ਦੀ ਉਮਰ ਵਿੱਚ ਬੀਬਾ ਜੀ ਦਾ ਦੇਹਾਂਤ ਹੋ ਗਿਆ ਤੇ ਇਹਨਾਂ ਦੀ ਯਾਦ 'ਚ ਸਤੰਬਰ ਦੇ ਮਹੀਨੇ ਵਿੱਚ ਸਦੀਕਪੁਰ ਪਿੰਡ ਵਿਖੇ ਨਰਿੰਦਰ ਬੀਬਾ ਯਾਦਗਾਰੀ ਮੇਲਾ ਦੁਆਬਾ ਸੱਭਿਆਚਾਰਕ ਕਲੱਬ ਵੱਲੋਂ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ। ਇਸ ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।